ਮਿੱਤਰੋ, ਤਿੰਨ ਟਰੈਕਟਰ ਹੋਰ ਲੱਭ ਲਿਆਂਦੇ, ਤਿੰਨਾਂ ਦੀ ਲਗਭਗ ਹਾਰ ਵੀ ਪਾਏ ਹੋਏ ਆ। ਐ ਤੋਂ ਕਰਦੇ ਆ ਸ਼ੁਰੂਆਤ ਜੀ। ਇਹ ਦੱਸਿਓ ਪਹਿਲਾਂ ਤਾਂ ਕਿੰਨਾ ਮਾਡਲ?
ਦੋ ਹਜ਼ਾਰ ਬਾਈ ਮਾਡਲ ਹੈ ਜੀ।
ਬਾਈ ਮਾਡਲ ਹੈ, ਚੱਲਿਆ ਕਿੰਨਾ ਕੁ ਹੋਇਆ?
ਇਹ ਸਾਢੇ ਅੱਠ ਸੌ ਘੰਟੇ ਚੱਲੇ ਜੀ।
ਸਾਢੇ ਅੱਠ ਸੌ ਘੰਟਾ, ਓਰੀਜਨਲ Punjab number ਹੈ?
Original। ਪੰਜਾਬ ਨੰਬਰ ਜੀ।
ਪਾਰਟੀ ਫਸਟ ਹੈ?
ਫਸਟ ਜੀ, ਫਸਟ।
ਕਿੰਨੇ ਦਾ ਬਣੂਗਾ?
ਇਹ ਛੇ ਲੱਖ ਚਾਲੀ ਹਜ਼ਾਰ ਮੰਗਦੇ ਇਹਦਾ ਜੀ।
ਛੇ ਲੱਖ ਤੇ ਚਾਲੀ ਹਜ਼ਾਰ, ਬਣੂ ਕਿੰਨੇ ਦਾ ਮੌਕੇ ਤੇ?
ਛੇ ਵੀਹ ਦਾ ਦੇ ਦਿਆਂਗੇ ਜੀ।
ਵੀਹ ਹਜ਼ਾਰ ਵੀ ਡਿਸਕਾਊਂਟ ਹੈ, ਪੂਰੇ ਛੇ ਲੱਖ ਦਾ ਬਣ ਜੂ। ਤੇ ਜਿਹੜਾ ਆਹ ਖੜਾ ਜੀ D I R X, ਬਾਈ ਮਾਡਲ ਇਹ ਆ?
ਇਹ ਵੀ ਬਾਈ ਮਾਡਲ ਹੈ ਜੀ। ਹਾਂਜੀ।
ਇਹ ਕਿੰਨਾ ਕੁ ਚੱਲ ਗਿਆ?
ਇਹ ਇੰਨਾ ਕੀ ਇਹ ਚੱਲ ਗਿਆ ਜੀ ਬਸ ਛੇ ਸੌ ਘੰਟਾ।
ਅੱਛਾ। ਕਿੰਨੇ ਦਾ ਦਵਾਂਗੇ?
ਇਹ ਛੇ ਲੱਖ ਸੱਠ ਹਜ਼ਾਰ ਡਿਮਾਂਡ ਹੈ ਜੀ।
ਮੌਕੇ ਤੇ?
ਇਹ ਛੇ ਲੱਖ ਚਾਲੀ ਹਜ਼ਾਰ ਦਾ ਦੇ ਦਿਆਂਗੇ।
ਛੇ ਲੱਖ ਚਾਲੀ ਹਜ਼ਾਰ ਦਾ?
ਹਾਂਜੀ।
ਹੋਰ ਥੋੜਾ ਜਿਹਾ ਹੋ ਜੂ ਮਾਣ ਤਾਣ?
ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਮੌਕੇ ਤੇ?
ਕਰ ਦਿਆਂਗੇ ਜੀ, ਕਰ
ਤੇ ਜਿਹੜਾ ਆਹ ਖੜਾ ਤਰਵੰਜਾ ਦਸ?
ਇਹ ਹੈਗਾ ਜੀ ਇੱਕੀ ਮਾਡਲ।
ਹਾਂ।
ਗੇਅਰ ਪ੍ਰੋ ਆ ਜੀ।
ਓਕੇ।
ਨਵਾਂ ਟਰੈਕਟਰ ਆ।
ਜੀ।
ਸੱਤ ਲੱਖ ਪਚਾਨਵੇਂ ਹਜ਼ਾਰ ਕੀਮਤ ਇਹਦੀ ਜੀ।
ਹਾਂ।
ਠੀਕ ਹੈ ਜੀ, ਇਹ ਸੱਤ ਅੱਸੀ ਦਾ ਦੇ ਦਿਆਂਗੇ ਜੀ।
ਯਾਨੀ ਕਿ ਸਾਢੇ ਸੱਤ ਲੱਖ ਦਾ ਬਣ ਜੂ?
ਨਹੀਂ, ਇਹਨਾਂ ਦਾ ਬੜਾ ਘੱਟ, ਸੱਤਰ ਹਜ਼ਾਰ ਦਾ ਦੇ।
ਸੱਤ ਲੱਖ ਸੱਠ ਹਜ਼ਾਰ ਦਾ ਬਣ ਜੂ। ਮਿੱਤਰੋ, ਆਜੋ ਕਰਾਂ ਸੰਪਰਕ ਕਰੋ, ਹੰਡਿਆਏ ਦੇ ਵਿੱਚ ਖੜੇ ਨੇ, ਸਟੈਂਡਰਡ ਚੌਂਕ ਦੇ ਬਿਲਕੁਲ ਲਾਗੇ ਬਾਬਾ ਟਰੈਕਟਰ ਸੇਲ ਪਰਚੇਜ ਦਾ ਸ਼ੋਰੂਮ ਰਿਵਰਸ ਪੀਟੀਓ ਦੇ ਵਿੱਚ ਹੈ।
Reverse P T O ਹੈ ਜੀ ਇਹ।
ਨੰਬਰ ਬਾਈ ਉਹਨਾਂ ਦਾ ਕੈਪਸ਼ਨ ਦੇ ਵਿੱਚ ਹੈ, ਬਸ ਡਾਇਲ ਕਰੋ ਕਰਾਂ, ਰਾਬਤਾ ਕਾਇਮ ਕਰੋ, ਟਰੈਕਟਰ ਤੁਹਾਨੂੰ ਦੇ ਕੇ ਤੋਰਨਗੇ, ਬੜੇ ਘੈਂਟ ਬੰਦੇ ਆ।